23 ਅਕਤੂਬਰ ਸਾਲ 2025 ਤੇ ਦਿਨ ਵੀਰਵਾਰ, ਸਮਾਂ ਸਵੇਰ ਦੇ 9 ਵੱਜ ਗਏ ਤੇ ਆਪਾਂ ਚੱਲ ਪਏ ਹਾਂ ਪਿੰਡ ਨੂੰ ਕੋਟਕਪੂਰੇ ਤੋਂ। ਆਪਾਂ ਗਏ ਸੀਗੇ ਪਰਸੋਂ ਘੁੰਮਣ ਵਾਸਤੇ ਤੇ ਰਿਸ਼ੀਕੇਸ਼ ਤੋਂ ਅੱਗੇ ਗਏ ਸੀਗੇ। ਰਾਤ ਆਪਾਂ ਮੁੜੇ ਆ 12 ਕੁ ਵਜੇ, ਇੱਥੇ ਰੁਕੇ ਸੀਗੇ ਕੋਟਕਪੂਰੇ ਕਾਂਸਲ ਸਰ ਕੋਲੇ। ਤੇ ਬਾਕੀ ਸਵਾਗਤ ਆ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਫੋਲੋ ਜ਼ਰੂਰ ਕਰਿਓ ਤੇ ਬਣੇ ਰਹੋ ਵੀਡੀਓ ਦੇ ਨਾਲ, ਦਿਖਾਉਣੇ ਤੁਹਾਨੂੰ ਅੱਜ ਦੀ ਗੱਲਬਾਤ। ਪਹੁੰਚ ਗਏ ਆ ਬਈ ਪਿੰਡ ਤੇ ਜਾ ਕੇ ਕਰਦੇ ਆ ਕੋਈ ਨਾ ਕੋਈ ਕੰਮ ਧੰਦਾ। ਪਹੁੰਚ ਗਏ ਆ ਬਈ ਘਰੇ ਤੇ ਆ ਹੈਗੀ ਆਪਣੀ ਦੁਕਾਨ ਟੇਲਰ ਦੀ। ਆਹ ਨੰਬਰ ਆਪਣਾ ਤੇ ਕਿਸੇ ਨੇ ਵੀ ਕੁੜਤੇ ਪਜਾਮੇ ਜਾਂ ਪੈਂਟਾਂ ਸ਼ਰਟਾਂ ਸਵਾਉਣੀਆਂ ਹੋਣ ਤਾਂ ਜ਼ਰੂਰ ਪਹੁੰਚੋ ਬਈ, ਨੇੜੇ ਉੱਚੀ ਧਰਮਸ਼ਾਲਾ ਤੇ ਪਿੰਡ ਭਲੂਰ। ਰੋਟੀ ਖਾਣ ਲੱਗੇ ਬਈ ਤੇ ਜੋ ਸਵਾਦ ਹੈਗਾ ਸਾਗ ਸੂਗ ਦੇ ਵਿੱਚ, ਉਹ ਪੀਜ਼ੇ ਬਰਗਰਾਂ ਦੇ ਵਿੱਚ ਕਿੱਥੇ ਆ। ਐਂਡ ਤੇ ਆ ਕੇ ਬਾਕੀ ਬਾਹਰੋਂ ਘੁੰਮ ਘੁਮਾ ਕੇ ਤੇ ਰੋਟੀ ਘਰ ਦੀ ਵੀ ਸਵਾਦ ਲੱਗਦੀ ਆ। ਤੇ ਖਾਂਦੇ ਆ ਰੋਟੀ ਹੁਣ, ਇਦੂੰ ਬਾਅਦ ਕੰਮ ਧੰਦਾ ਕਰਦੇ ਆ ਕੋਈ ਭਾਈ। ਤੇ ਬਾਕੀ ਫੋਨ ਵੀ ਆਇਆ ਸੀ ਬਾਈ ਦਾ ਦਾਤਿਓਂ, ਇੰਟਰਵਿਊ ਲਈ ਕਹਿੰਦਾ ਸੀ ਕਰਨੀ ਆ। ਦੇਖਦੇ ਆ ਹਿਸਾਬ ਕਿਤਾਬ ਕੰਮ ਦਾ, ਪੁੱਛਦੇ ਆ ਡੈਡੀ ਨੂੰ, ਜੇ ਕੋਈ ਹੋਇਆ ਤਾਂ ਹਿਸਾਬ ਕਿਤਾਬ ਸੈੱਟ ਤੇ ਬੁਲਾ ਲਾਂਗੇ ਬਾਈ ਨੂੰ, ਫੋਨ ਕਰ ਲਾਂਗੇ। ਤੇ ਨਹੀਂ ਤਾਂ ਦੇਖਦੇ ਆ, ਜਾਣਾ ਵੀ ਹੈਗਾ ਭੋਗ ਤੇ। ਰਾਜੂ ਜੱਸਲ ਕੇ ਆਪਣੇ ਪਾਠ ਰਖਾਇਆ ਉਹਨਾਂ ਨੇ ਕੱਲ੍ਹ ਨੂੰ 24 ਨੂੰ ਰਖਾਉਣਾ ਤੇ ਉੱਥੇ ਦਾਤੇ ਜਾਣਾ ਆਪਾਂ, ਤੇ ਨਾ ਹੋਇਆ ਤਾਂ ਫਿਰ ਉੱਥੇ ਕਰ ਲਾਂਗੇ। ਰੋਟੀ ਖਾ ਕੇ ਆਪਾਂ ਬਈ ਥਾਲੀ ਕਰਤੀ ਆ ਪਾਸੇ ਨੂੰ ਤੇ ਹੁਣ ਵਾਰੀ ਆ ਗਈ ਆ ਡੱਬੇ ਦੀ, ਕਿਉਂਕਿ ਮਿੱਠਾ ਆਪਾਂ ਖਾਧਾ ਨਹੀਂ ਸੀ, ਬਾਹਰ ਸੀਗੇ। ਤੇ ਹੁਣ ਲਾਉਨੇ ਆ ਝੁੱਟ, ਦੇਖਦੇ ਆ ਕੀ ਖਾਈਏ ਇਹਦੇ ਚੋਂ। ਵੈਸੇ ਆਪਣੀ ਫੇਵਰਟ ਹੈਗੀ ਆ ਚਮਚਮ, ਇਹੀ ਛਕਦੇ ਆ, ਜਾਂ ਫਿਰ ਰਸਗੁੱਲਾ। ਰਸਗੁੱਲਾ ਤਾਂ ਥਿਆਉਂਦਾ ਨਹੀਂ, ਇਹਦੇ ਚ ਕੋਈ ਹੈ ਨਹੀਂਗਾ।
ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਸਭ ਸਿੱਖਨ ਕੋ ਹੁਕਮ ਹੈ,
ਪੰਥ। ਗੁਰੂ ਮਾਨਿਓ ਗ੍ਰੰਥ।
ਗੁਰੂ ਗ੍ਰੰਥ ਜੀ ਪਹਿ
ਮਾਨਿਓ ਕੀ ਦੇ।
ਜੋ ਪ੍ਰਭ ਕੋ ਮਿਲ ਸੋਚ
ਬੋਚ ਹੈ, ਸ਼ਬਦ ਮੈਂ ਲੇ।
ਰਾਜ ਕਰੇਗਾ
ਖਾਲਸਾ, ਆਕੀ ਰਹੈ ਨ ਕੋਇ।
ਖੁਆਰ ਹੋਏ ਸਾਭ ਮਿਲੈਂਗੇ, ਬਚੇ
ਸ਼ਰਨ ਜੋ ਹੋਏ।
ਵਾਹਿਗੁਰੂ ਨਾਮ ਜਹਾਜ ਹੈ,
ਚੜ੍ਹੇ ਸੋ ਉਤਰੇ ਪਾਰ।
ਜੋ ਸਰਦਾ ਕਰ ਗੁਰ
ਸੇਵਦੀ, ਪਾਰ ਉਤਾਰਨਹਾਰ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਸੱਜਣ ਸਿੰਘ ਜੀ ਦੀ ਬਰਸੀ ਦੇ ਨਿਮਿਤ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀ ਗੁਰਦੁਆਰਾ ਸਰੋਵਰ ਸਾਹਿਬ ਭਲੂਰ ਵਿਖੇ ਅਰਦਾਸ ਹੋਈ ਆ ਤੇ ਚਲੋ ਕਰਦੇ ਆ ਦਰਸ਼ਨ, ਨਮਸਕਾਰ ਕਰਦੇ ਆ ਗੁਰੂ ਸਾਹਿਬ ਨੂੰ ਅੰਦਰ ਚੱਲ ਕੇ।
ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ
ਰਾਖੀ ਮੇਰੀ।
ਹੋਵੇ ਸਿਫਤ ਪਸੰਦ ਨੂਰ ਗ੍ਰਹਿ ਆਏ। ਆਨੰਦ ਮੰਗਲ ਸੁਖ ਪਾਏ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਸੰਤੋ ਰਾਮ ਨਾਮ ਨਿਸਤਰੀਐ, ਊਠਤ ਬੈਠਤ ਹਰ ਹਰ ਧਿਆਈਐ। ਅਨਦਿਨ ਸੁਕ੍ਰਿਤ ਕਰੀਐ। ਰਹਾਉ। ਸੰਤ ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ ਜੀ, ਸਤਿਨਾਮ ਵਾਹਿਗੁਰੂ।
ਕੀ ਹਾਲ ਆ?
ਚੱਪਲਾਂ ਦੀ ਬਈ ਆਪਾਂ ਬਥੇਰੀ ਬਚਤ ਕੀਤੀ ਸੀਗੀ, ਆਪਾਂ ਇੱਕ ਇੱਥੇ ਲਾਈ ਸੀ ਤੇ ਇੱਕ ਉਧਰ। ਫਿਰ ਵੀ ਕੋਈ ਸਮਝਦਾਰ ਚੋਰ ਸੀ ਮੈਨੂੰ ਲੱਗਦਾ ਜਿਹੜਾ ਲੈ ਗਿਆ ਉਡਾ ਕੇ। ਪਤਾ ਨਹੀਂ ਕਿਉਂ ਗੁਰਦੁਆਰੇ ਵੀ ਐਂ ਹਟਦੇ ਨਹੀਂ, ਵੈਸੇ ਕਰਨਾ ਨਹੀਂ ਚਾਹੀਦਾ। ਚਲੋ ਕੋਈ ਨਾ, ਆਪਾਂ ਵੈਸੇ ਸਸਤੀਆਂ ਇਹ ਪਾ ਕੇ ਆਈ, ਮੈਨੂੰ ਪਹਿਲਾਂ ਪਤਾ ਸੀਗਾ, ਮੈਂ ਦੂਜੀਆਂ ਲਾ ਆਇਆ ਸੀਗਾ, ਕਿਉਂਕਿ ਪਤਾ ਨਹੀਂ ਹੁੰਦਾ। ਜਿਹੜੇ ਸਕੀਮੀ ਆਪਾਂ ਉਦੋਂ ਕਹੀ ਜਾਂਦੇ, ਜਿਹੜੇ ਬਾਹਲੇ ਸਕੀਮੀ, ਉਹਨਾਂ ਨੇ ਸਕੀਮ ਕਿਸੇ ਨਾ ਕਿਸੇ ਤਰੀਕੇ ਨਾਲ ਲਾਈ ਜਾਣੀ ਹੁੰਦੀ ਆ। ਚਲੋ ਕੋਈ ਨਹੀਂ, ਵਾਹਿਗੁਰੂ ਭਲੀ ਕਰੇ ਉਹਦੀ ਵੀ, ਲੋੜ ਹੋਊਗੀ ਚੱਲ ਲੈ ਗਿਆ, ਆਪਣੇ ਕੋਲ ਹੈਗੀਆਂ ਹੋਰ। ਠੀਕ ਆ ਬਾਈ, ਓਕੇ ਆ, ਚਲੋ ਕੋਈ ਚੱਕਰ ਨਹੀਂ ਗਾ। ਚਾਹ ਨਾਲ ਪਕੌੜੇ ਸ਼ਕੌੜੇ, ਜਲੇਬੀਆਂ, ਕਿਧਰੇ ਚਮਚਮ, ਸਾਰਾ ਕੁਝ, ਬਰਫੀ ਬੁਰਫੀ ਸਾਰਾ ਕੁਝ ਖਾਧਾ ਜਾ ਰਿਹਾ। ਕੱਢਾਂਗੇ ਕਸਰ ਜਿਹੜੀ ਪਹਿਲਾਂ ਰਹਿ ਗਈ 2 ਦਿਨ ਵਾਸਤੇ। ਡਰੀ ਨਾ।
ਹਾਈ ਗਾਇਸ ਜੀ, ਅਸੀਂ ਅਨਾਰ ਚਲਾਈ ਜਾਂਦੇ ਆ ਜੀ। ਅੱਜ ਅਸੀਂ ਅਨਾਰ ਨੂੰ ਵੀ ਪਾਵਾਂਗੇ। ਦੇਖੋ ਜੀ, ਹਾਈ ਗਾਇਸ, ਮੈਂ ਚਲਾਉਣ ਲੱਗਿਆ ਜੀ।
ਚੱਲ ਚਲਾ ਚਲਾ ਗਾਈਜ਼,
ਆਹ ਦੇਖੋ, ਬੱਤੀ ਚਲਾਤੀ ਆ ਜੀ।
ਹਵਾ ਚੱਲਦੀ ਆ ਯਾਰ।
ਅੱਜ ਇੱਕ ਕਹਿ ਸਕਦੇ ਹਾਂ ਸਫ਼ਰਾਂ ਤੇ ਜਾਣ ਵਾਲੇ ਵਿਅਕਤੀ ਸਾਡੇ ਨਾਲ ਮੌਜੂਦ ਨੇ, ਗੁਰਵਿੰਦਰ ਸਿੰਘ ਮੌਜੂਦ ਨੇ। ਗੱਲਬਾਤ ਕਰਦੇ ਹਾਂ ਬਾਈ ਦੇ ਨਾਲ ਕਿ ਬਾਈ ਜੀ ਤੁਸੀਂ ਸਫ਼ਰ ਕੀਤੇ ਆ, ਪਰ ਸਫ਼ਰ ਕਿੱਥੋਂ ਦੇ ਕੀਤੇ ਆ, ਉਦਾਂ ਦੱਸਦੇ ਆ, ਉਦਾਂ ਦੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਜੀ ਤੁਹਾਡਾ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਧੰਨਵਾਦ ਬਾਈ।
ਤੇ ਉਹ ਇੱਕ ਦਿਨ ਅਚਾਨਕ ਬਸ ਮੇਰੇ ਕੋਲੇ ਰੀਲ ਆਈ, ਮੇਰਾ ਬੇਲੀ ਆ ਭਿੰਦਰ ਮਾਨਸਾ ਤੋਂ, ਹਨਾ, ਤੇ ਬੇਲੀ ਬਣ ਗਿਆ ਹੁਣ ਤਾਂ, ਚਲੋ ਅਨਨੋਨ ਸੀਗੇ ਪਹਿਲਾਂ।
ਜੀ ਬਾਈ, ਓਕੇ। ਪਹਿਲਾਂ ਅਨਨੋਨ ਸੀਗੇ
ਤੇ ਉਹ ਬਾਈ ਨੂੰ ਮੈਂ ਮੈਸੇਜ ਕੀਤਾ, ਉਹ ਕਹਿੰਦਾ ਬਈ ਚਲੋ ਚੱਲਦੇ ਆ।
ਜੀ।
ਉਹ ਬਾਈ ਦਾ ਨਾ ਮੋਬਾਈਲ ਚੋਰੀ ਹੋ ਗਿਆ ਸੀ ਅੰਮ੍ਰਿਤਸਰ।
ਓਕੇ
ਤੇ ਉਹ ਬਾਈ ਨੂੰ ਜਦੋਂ ਮੈਂ ਮੈਸੇਜ ਕੀਤਾ, ਚਲੋ ਉਹਨੇ ਦੂਜੇ ਫੋਨ ਤੋਂ ਦੇਖਿਆ, ਤੇ ਇੱਕ ਦਿਨ ਦੇ ਵਿੱਚ ਹੀ ਮੈਂ ਬਾਈ ਸਾਈਕਲ ਲਿਆ ਬਠਿੰਡੇ ਤੋਂ।
ਜੀ, ਓਕੇ
ਸਾਈਕਲ ਲੈ ਕੇ ਮੈਂ ਆਇਆ 9 ਵਜੇ ਘਰੇ, ਤੇ ਇਹ ਤੋਂ ਬਾਅਦ ਸੁਬਾਹ ਬਸ 4 ਵਜੇ ਅਸੀਂ ਅਰਦਾਸ, 10-11 ਦਿਨਾਂ ਦੇ ਵਿੱਚ ਵਾਪਸੀ ਦਮਦਮਾ ਸਾਹਿਬ ਹੋ ਕੇ ਪੰਜ ਤਖਤ ਫਤਿਹ ਹੋ ਗਏ ਤੇ ਪਿੰਡ ਆ ਗਏ ਸੀ ਵਾਪਸ।
ਓਕੇ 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 ਓਕੇ। ਮਤਲਬ ਜਿੱਦਾਂ ਤੁਸੀਂ ਵੀਰ ਜੀ ਸਫ਼ਰ ਸਟਾਰਟ ਕੀਤੇ ਆ, ਗੁਰੂ ਮਹਾਰਾਜ ਦੀ ਯਾਤਰਾ ਸਟਾਰਟ ਕੀਤੀ ਆ, ਤੇ ਯਾਤਰਾ ਦੇ ਵਿੱਚ ਤੁਸੀਂ ਇੱਕ ਦਿਨ ਦੇ ਵਿੱਚ ਕਿੰਨੀ ਮਤਲਬ ਕਿਲੋਮੀਟਰ ਕੱਢਦੇ ਸੀਗੇ
ਹਾਂਜੀ, ਇੱਕ ਦਿਨ ਦੇ ਵਿੱਚ ਬਾਕੀ ਆਪਣੀ ਮੰਜ਼ਿਲ ਦੇ ਹਿਸਾਬ ਨਾਲ ਸੀ, ਜਿਵੇਂ ਗੂਗਲ ਤੇ ਅਸੀਂ ਦੇਖ ਲੈਂਦੇ ਕਿੱਥੇ ਟਿਕਾਣਾ, ਬਾਕੀ 100 ਤੋਂ 150 ਦੇ ਵਿੱਚ, 130 ਵੀ ਕਦੇ 90 ਵੀ ਰਹਿ ਜਾਂਦਾ ਸੀਗਾ।
ਜੀ? ਓਕੇ।
ਉਹ ਸਾਰਾ ਮਤਲਬ ਪਟਾਕੇ ਲੈ ਲਏ ਆ ਬਈ ਆਪਾਂ ਪੂਰੇ 200 ਦੇ, ਤੇ ਹੁਣ ਠਾਹ ਠਾਹ ਕਰਾਵਾਂਗੇ।
ਹਾਂ ਹਾਂ ਬਾਈ, ਹਾਂ ਬਾਈ, ਠਾ ਠਾ ਕਰਾ ਦਾਂਗੇ।
ਕਿਉਂ ਵੀ ਮੁੰਡਿਆ?
ਲਾਈਟਰ ਵੀ ਆਪਣੇ ਕੋਲ ਹੈ।
ਠੀਕ ਆ ਬਈ।
ਅੱਜ ਤਾਂ ਅਨਾਰ ਚਲਾਵਾਂਗੇ। ਬਹੁਤ ਉੱਚਾ ਜਾਂਦਾ।
ਆਪਾਂ ਵੀ ਦੀਵਾਲੀ ਤੇ ਚਲਾਏ ਨਹੀਂ ਸੀ, ਤਾਂ ਕਰਕੇ ਹੁਣ ਚਲਾਵਾਂਗੇ ਪਟਾਕੇ। ਕਿਉਂ ਬਈ?
ਹਾਂ ਬਾਈ, ਅੱਜ ਵੀ ਆਪਾਂ ਧੂਆਂ ਧੂਆਂ। ਬਾਈ ਤੇ ਚਲੋ, ਮੈਂ ਚਲਾਉਂਦਾ।
ਲਿਆ ਫੜਾ, ਇੱਧਰ ਫੜਾ। ਹਾਂ,
ਬਾਈ ਤੇ ਦੇ ਯਾਰ।
ਗਾਇਸ ਜੀ, ਅਸੀਂ ਅਨਾਰ ਚਲਾਉਣ ਲੱਗਿਆ ਸੀ।
ਹਾਂ ਬਈ।
ਦੇਖੋ ਜੀ ਗਾਇਸ, ਅਸੀਂ ਅਨਾਰ ਚਲਾਉਣ ਲੱਗਿਆ ਤੇ ਬਾਈ ਲੋਕੋ ਜਲਦੀ ਦੇਖਿਓ।
ਹਾਂ ਵੀ, ਕਿਵੇਂ ਭੋਲਾ ਜੀ? ਨਵੀਂ ਇੱਧਰ।
ਵਧੀਆ ਵਧੀਆ। ਠੀਕ ਹੈ ਜੀ, ਵਧੀਆ ਵਧੀਆ ਜੀ, ਤੁਸੀਂ ਸੁਣਾਓ?
ਮੈਕ ਠੀਕ ਆ?
ਵਧੀਆ ਵਧੀਆ।
ਠੀਕ ਆ।
ਬਾਈ ਸਾਡੇ ਚੈਨਲ
ਮੈਂ ਕਹਿੰਦੇ ਬੈਂਕ 'ਚ ਲੱਗ ਗਿਆ ਬਈ।
ਹਾਂਜੀ।
ਨੂੰ ਲਾਈਕ ਸਬਸਕ੍ਰਾਈਬ ਕਰ ਦਿਓ, ਸ਼ੇਅਰ। ਤੁਹਾਡਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਠੀਕ ਆ, ਪੜਾਕੇ ਦੇਂਗੇ ਸਾਰਿਆਂ ਨੂੰ?
ਬਾਈ ਲਾਈਕ ਸਬਸਕ੍ਰਾਈਬ ਕਰ ਦਿਓ, ਚੈਨਲ ਦਾ ਲਾਈਕ ਸਬਸਕ੍ਰਾਈਬ ਕਰ ਦਿਓ ਔਰ ਸ਼ੇਅਰ ਕਰ ਦਿਓ। ਤੁਹਾਡਾ ਧੰਨਵਾਦ ਜੀ।
ਆ ਜਾ।
ਚੱਲਿਆ।
ਲਾਉਣੀ ਸੀ।
ਆ ਚੱਲੀ ਆਂਦਾ ਵਾ ਆਪਣਾ ਰਾਕੇਟ ਲਾਂਚਰ, ਰਾਕੇਟ ਲਾਂਚਰ ਆਈ।
ਬੱਗੇ ਵਾਲ ਨੂੰ ਨਾ ਕਰ ਦਿਓ ਸਿੱਧੀ ਕਿਤੇ।
ਚੱਲੂ।
ਓਏ,
ਓਏ।
ਟਾਈਮ 9:15 ਦਾ ਹੋ ਗਿਆ ਤੇ ਆਪਾਂ ਰੋਟੀ ਪਾਣੀ ਛਕ ਲਿਆ ਸੀਗਾ। ਹੁਣ ਗੱਲਬਾਤ ਕਰਦੇ ਆ ਕਾਕੇ ਨਾਲ। ਹਾਂ ਵੀ ਕਾਕੇ, ਕਿਵੇਂ ਆ ਕਾਕਾ? ਰਹਿਮਤ ਕੌਰ ਆ ਜਾ। ਹੈਲੋ। ਅੱਜ ਦਾ ਦਿਨ ਬੜਾ ਵਧੀਆ ਰਿਹਾ ਤੇ ਬਾਈ ਹੁਣੀ ਆਏ ਸੀਗੇ ਪੋਡਕਾਸਟ ਕਰਨ ਵਾਸਤੇ ਤੇਗ ਸਟੂਡੀਓ ਤੋਂ, ਤੇ ਧੰਨਵਾਦ ਬਾਈ ਹੁਣਾਂ ਦਾ ਬਹੁਤ ਬਹੁਤ, ਤੇ ਵਧੀਆ ਰਹੀ ਗੱਲਬਾਤ। ਤੇ ਬਾਕੀ ਚੈਨਲ ਦੇ ਨਾਲ ਬਣੇ ਰਹੋ ਬਈ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਜੀ ਫਿਰ ਕੱਲ੍ਹ ਦੀ ਵੀਡੀਓ ਦੇ ਵਿੱਚ।